Malerkotla police got a big success when two people were arrested, along with the weapons used in the crime in the murder case of a teacher recently. Police said that his old rivalry with the teacher was continuing, due to which he committed the murder-like incident. View special report.
9 ਤਰੀਕ ਨੂੰ ਇੱਕ ਅੰਨ੍ਹਾ ਕਤਲ ਦੀ ਵਾਰਦਾਤ ਹੋਈ ਸੀਗੀ ਥਾਣਾ ਸ਼ੇਰਪੁਰ ਦੇ ਏਰੀਏ 'ਚ, ਪਿੰਡ ਵਜੀਦਪੁਰ ਵਿਦੇਸ਼ਾ ਤੋਂ। ਸਾਹਿਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀਗੇ। ਇਹ ਆਪਣੇ ਸਕੂਲ ਨੂੰ ਸਵੇਰੇ ਜੌਬ ਤੇ ਜਾ ਰਹੇ ਸੀ। ਕਰੀਬ 8 ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮਲੂਮ ਵਿਅਕਤੀਆਂ ਨੇ ਕਤਲ ਕਰ ਦਿੱਤਾ ਸੀ, ਜਿਸ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਟੈਕਨੀਕਲ ਤੇ ਹੋਰ ਫੋਰੈਂਸਿਕ ਐਵੀਡੈਂਸ ਦੀ ਮਦਦ ਨਾਲ ਇਹ ਵਾਰਦਾਤ ਨੂੰ ਟਰੇਸ ਕੀਤਾ ਹੈ ਤੇ ਜਿਹਦੇ 'ਚ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋਤ। ਇੱਕ ਦੀ ਉਮਰ 34 ਸਾਲ ਹੈ ਤੇ ਦੂਜੇ ਦੀ 19 ਸਾਲ ਉਮਰ ਹੈ।
ਇਹਨਾਂ ਨੇ ਕਤਲ ਕਿਉਂ ਕੀਤਾ, ਕੀ ਕਾਰਨ ਸੀ?
ਇਹਨਾਂ ਦਾ ਪਹਿਲਾਂ ਵੀ ਜਿਹੜਾ ਜਗਤਾਰ ਸਿੰਘ ਤਾਰੀ ਹੈ, ਇਹਦੀ ਪਹਿਲਾਂ ਉਹਦੇ ਨਾਲ ਤਕਰਾਰਬਾਜ਼ੀ ਚੱਲਦੀ ਸੀ। ਉਹਦੇ ਪਰਸਨਲ ਰੀਜ਼ਨਸ ਕਰਕੇ ਕੋਈ ਪਹਿਲਾਂ ਦੋ ਵਾਰੇ ਪਹਿਲਾਂ ਵੀ ਇਹਨਾਂ ਦੀ ਮੁੱਠਭੇੜ ਹੋਈ ਆ, ਆਪਸ 'ਚ ਹੱਥੋਂ ਪਾਈ ਹੋਏ ਨੇ, ਮਲੇਰਕੋਟਲੇ ਵੀ, ਫਿਰ ਇਹਦੇ ਪਿੰਡ ਵੀ। ਉਹਨੂੰ ਲੱਗਦੇ ਜਿਹੜਾ ਜਗਤਾਰ ਸੀ, ਉਹਦੇ ਮਨ 'ਚ ਇਹ ਖਦਸ਼ਾ ਸੀ ਕਿ ਇਹ ਮੇਰਾ ਨੁਕਸਾਨ ਕਰੂਗਾ ਜਾਂ ਮੈਨੂੰ ਮਾਰੂਗਾ, ਜਿਸ ਨੂੰ ਲੱਗਦੇ ਹੋਏ ਉਹਨੇ ਇਹਦਾ ਕਤਲ ਕਰ
ਕਿਸ ਚੀਜ਼ ਨਾਲ ਮਾਰਿਆ ਸੀ? ਜੋ ਹਥਿਆਰ ਕੀਤਾ ਸੀ ਉਹ ਕਾਬੂ ਕਰ ਲਏ?
ਇੱਕ ਹਥਿਆਰ ਬਰਾਮਦ ਕਰ ਲਿਆ ਜੀ ਨਾਲ ਦੀ ਨਾਲ। ਇਹ ਮੋਟਰਸਾਈਕਲ ਤੇ ਜਦੋਂ ਉਹ ਆਪਣੇ ਸਕੂਲ ਨੂੰ ਜਾ ਰਿਹਾ ਸੀ, ਇਹ ਦੂਜੇ ਪਾਸੋਂ ਮੋਟਰਸਾਈਕਲ ਤੇ ਆ ਰਹੇ ਸੀ ਦੋ ਬੰਦੇ। ਰਾਹ 'ਚ ਉਹਨੂੰ ਚੱਲਦੇ ਮੋਟਰਸਾਈਕਲ ਤੇ ਇਹਨਾਂ ਨੇ ਹੱਥ ਦੇ ਕੇ ਜਦੋਂ ਉਹਨੇ ਸਲੋ ਕੀਤਾ ਤਾਂ ਇਹਨਾਂ ਕੋਲ ਇੱਕ ਤੇਜ਼ਧਾਰ ਹਥਿਆਰ ਸੀਗਾ, ਜਿਹੜਾ ਇੱਕ ਨੋਕੀਲਾ ਤੁਸੀਂ ਉਹਨੂੰ ਖੇਪ ਕਹਿ ਸਕਦੇ ਹੋ ਜਾਂ ਭਾਲੇ ਦੀ ਸ਼ੇਪ 'ਚ ਸੀਗਾ, ਜਿਹੜਾ ਇਹਨੇ ਉਹਦੇ 'ਚ ਮਾਰਤਾ, ਉਹਦੀ ਚੈਸਟ 'ਚ ਵੱਜਿਆ ਤੇ ਉਹਦੀ ਇੰਜਰੀ ਨਾਲ ਉਹਦੀ ਡੈਥ ਹੋ ਗਈ।
ਕੀ ਪੁਲਿਸ ਰਿਮਾਂਡ ਲੈ ਕੇ ਇਹਨੂੰ ਕੀ ਕੋਈ ਹੋਰ ਵੀ ਹੈ?
ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਸੀ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਬਾਕੀ ਇਹਨਾਂ ਦਾ ਹੋਰ ਵੀ ਰਿਮਾਂਡ ਲਿਆ ਜਾਊਗਾ।
ਕੀ ਇਹਨਾਂ ਦੇ ਕੋਈ
ਕਿੰਨੀ ਕੁ ਉਮਰ ਦੇ ਨੇ ਦੋਸ਼ੀ ਜੀ?
ਦੋਸ਼ੀ ਇੱਕ ਦੀ ਉਮਰ 34 ਸਾਲ ਹੈ ਜੀ, ਦੂਜੇ ਦੀ ਉਮਰ 19 ਸਾਲ ਹੈ।
ਕਿੱਥੋਂ ਦੇ ਨੇ ਜੀ ਇਹ?
ਦੋਸ਼ੀ ਇੱਕ ਕੰਗਣਵਾਲ ਦੇ ਰਹਿਣ ਵਾਲੇ ਨੇ ਜੀ।
ਅੱਛਾ ਜੀ, ਪਹਿਲਾਂ ਵੀ ਕੋਈ ਕੇਸ ਇਹਨਾਂ ਦੇ ਉੱਪਰ?
ਨਹੀਂ ਜੀ, ਪਹਿਲਾਂ ਕੋਈ ਪ੍ਰੀਵੀਅਸ ਹਿਸਟਰੀ ਨਹੀਂ ਹੈ।
ਸਰ, ਰੰਜਿਸ਼ ਦਾ ਕਾਰਨ ਕੀ ਸੀ ਇਹਨਾਂ ਦਾ?
ਇਹਦੀ ਪਰਸਨਲ ਐਨਮਿਟੀ ਸੀਗੀ ਜੀ, ਪੁਰਾਣਾ ਕੋਈ ਪਰਸਨਲ ਰੀਜ਼ਨਸ ਕਰਕੇ ਇਹਨਾਂ ਦੀ ਆਪਸ 'ਚ ਰੰਜਿਸ਼ਬਾਜੀ ਚੱਲ ਰਹੀ ਸੀ। ਪਹਿਲਾਂ ਵੀ ਇੱਕ ਦੋ ਵਾਰ ਤਕਰਾਰਬਾਜ਼ੀ ਹੋਈ ਆ ਪਿਛਲੇ ਸਾਲ 'ਚ।